ਅ, ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਕਸਦ ਜਿੰਨੇ ਵੀ ਪੰਜਾਬ ਦੇ ਵਿੱਚ, ਜਿੰਨੀ ਵੀ ਲੁਕਾਈ ਹਿੰਦੁਸਤਾਨ ਦੇ ਵਿੱਚ ਵੱਜਦੀ ਆ, ਉਹਨਾਂ ਦਾ ਕਹਿੰਦੇ ਹੁੰਦੇ ਆ, ਲੁਕਾਈ ਦਾ ਮਤਲਬ ਇਹ ਹੁੰਦਾ ਵੀ ਲੋਕਾਂ ਦਾ ਭਲਾ ਕਰਨਾ, ਜਿੰਨੇ ਵੀ ਖਲਕਤ ਹੁੰਦੀ ਆ। ਇਹ ਵੀ ਇੱਕ ਭਲਾਈ ਵਾਸਤੇ ਕੈਂਪ ਰੱਖਿਆ ਗਿਆ ਸੀਗਾ। ਸਾਡੇ ਬਹੁਤ ਹੀ ਸਤਿਕਾਰਯੋਗ ਪਿੰਡ ਦੇ ਸਰਪੰਚ ਨੰਬਰਦਾਰ ਬਲਰਾਮ ਸਿੰਘ ਉਰਫ ਬਾਲੀ, ਉਹਨਾਂ ਦੇ ਬੇਟੇ ਪ੍ਰਭਜੋਤ ਸਿੰਘ ਬਾਲੀ, ਜਿਨ੍ਹਾਂ ਦੀ ਇਹ ਜਿਮ ਆ ਪਿੱਛੇ ਬਾਲੀ ਜਿਮ, ਇਹਨਾਂ ਨੇ ਥੋੜੇ ਦਿਨ ਪਹਿਲਾਂ ਇਹ ਕਹਿੰਦੇ, ਵੀਰ ਜੀ ਵੀ ਅਸੀਂ ਕੈਂਪ ਲਵਾਉਣਾ ਚਾਹੁੰਦੇ ਆ, ਵੀ ਸਾਡਾ ਸਹਿਯੋਗ ਕਰੋ। ਤੇ ਪਿੰਡ ਦੇ ਸਮੁੱਚੇ ਮੋਹਤਬਾਰ ਬੰਦਿਆਂ ਨੇ ਨਾਲ ਰਲ ਮਿਲ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਸਿਵਲ ਹਸਪੀਟਲ ਮੋਗਾ ਨਾਲ ਸੰਪਰਕ ਕਰਕੇ ਇਹ ਕੈਂਪ ਆਰਗੇਨਾਈਜ਼ ਕੀਤਾ ਗਿਆ, ਜਿਹਦੇ ਵਿੱਚ ਅ, ਇਹ ਵੀਰ ਜਿਨ੍ਹਾਂ ਨੇ ਡੋਨੇਸ਼ਨ ਕੀਤਾ ਬਲੱਡ, ਤੇ ਨਾਲ ਇੱਕ ਵੱਡਾ ਇਹਨਾਂ ਨੇ ਪਹਿਲਾਂ ਟਰਾਫੀਆਂ ਕਹਿ ਰਹੇ ਸੀ ਵੀ ਆਪਾਂ ਜਿਹੜੇ ਬਲੱਡ ਡੋਨੇਟ ਕਰਾ ਕੇ ਜਾਣਗੇ ਉਹਨਾਂ ਨੂੰ ਟਰਾਫੀਆਂ ਦੇਣੀਆਂ। ਮੈਂ ਕਿਹਾ ਵੀ ਬਹੁਤ ਵਧੀਆ ਗੱਲ ਆ, ਪਰ ਇਹਨਾਂ ਦੇ ਪਤਾ ਨਹੀਂ ਮਾਈਂਡ ਦੇ ਵਿੱਚ ਪ੍ਰਮਾਤਮਾ ਵੱਲੋਂ ਕੀ ਆਇਆ ਤੇ ਪਰਸੋਂ ਕਹਿੰਦੇ, ਬਾਈ ਜੀ ਵੀ ਜੇ ਬਲੱਡ ਵੀ ਆਪਾਂ ਦਾਨ ਹੀ ਕਰਨਾ ਤੇ ਟਰਾਫੀ ਤਾਂ ਇੱਕ ਥਾਂ ਹੀ ਪਈ ਰਹਿ ਜਾਂਦੀ ਆ, ਵੀ ਆਪਾਂ ਕਿਉਂ ਨਾ ਨਾਲ ਬੂਟੇ ਆਕਸੀਜਨ ਵੀ ਦਿੱਤੀ ਜਾਵੇ ਲੋਕਾਂ ਨੂੰ। ਤੇ ਆ ਬੂਟਿਆਂ ਦਾ ਵੀ ਨਾਲ ਹੀ ਲੰਗਰ ਲਾਤਾ ਇਹਨਾਂ ਨੇ, ਜਿਹੜਾ ਬਲੱਡ ਦੇ ਕੇ ਜਾਂਦਾ ਉਹਨਾਂ ਨੂੰ ਨਾਲ ਦੀ ਨਾਲ ਬੂਟਾ ਵੀ ਜਾ ਕੇ ਲਗਾਓ। ਤੇ ਮੈਂ ਵੀ ਧੰਨਵਾਦ ਕਰਦਾ ਇਹਨਾਂ ਵੀਰਾਂ ਦਾ ਜਿਨ੍ਹਾਂ ਨੇ ਉਪਰਾਲਾ ਕੀਤਾ ਆਪਣੀ ਜਿੰਮ ਦੇ ਵਿੱਚ। ਤੇ ਇੱਕ ਮੈਂ ਨਾਲ ਦੀ ਨਾਲ ਹੋਰ ਵੱਡੀ ਤੁਹਾਡੇ ਚੈਨਲ ਦੇ ਰਾਹੀਂ, ਵੈਸੇ ਤਾਂ ਲੋਕਾਂ ਨੂੰ ਪਤਾ ਲੱਗ ਗਿਆ, ਬਹੁਤ ਅੱਗ ਵਾਂਗੂ ਖਬਰ ਫੈਲ ਚੁੱਕੀ ਆ, ਖੁਸ਼ਖਬਰੀ ਬਹੁਤ ਵੱਡੀ ਆ ਕਿ ਸਾਡਾ ਜਿਹੜਾ ਬੜੇ ਟਾਈਮ ਤੋਂ ਇੱਕ ਉਮੀਦ ਸੀ, ਆਸ ਸੀਗੀ ਵੀ ਸਿੱਧੂ ਮੂਸੇਵਾਲਾ ਦੁਬਾਰਾ ਨਿੱਕੇ ਪੈਰੀਂ ਆ ਰਿਹਾ, ਜਿਹਦੇ ਤੇ ਗੀਤ ਵੀ ਆਏ ਆ, ਜਸਵਿੰਦਰ ਬਰਾੜ ਨੇ ਵੀ ਗੀਤ ਗਾਤਾ, ਵੱਡੇ ਪੈਰੀਂ ਗਿਆ ਨਿੱਕੇ ਪੈਰੀਂ ਆਈ। ਤੇ ਪਿਛਲੇ ਦਿਨਾਂ ਦੇ ਵਿੱਚ ਇੱਕ ਵਿਵਾਦ ਚੱਲਿਆ ਸੀ ਵੀ ਉਹਨਾਂ ਦੇ ਦੋ ਹੋ ਗਏ, ਇਦਾਂ ਹੋ ਗਏ, ਮੁੰਡਾ ਕੁੜੀ ਹੋ ਗਏ। ਉਹ ਸਾਰਿਆਂ ਤੇ ਅੱਜ ਪਾਣੀ ਫਿਰ ਕੇ ਅੱਜ ਸਵੇਰ ਦੇ ਟਾਈਮ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ, ਭਾਵ ਕਿ ਸਿੱਧੂ ਮੂਸੇਵਾਲੇ ਨੇ ਦੁਬਾਰਾ ਜਨਮ ਲੈ ਲਿਆ ਤੇ ਬਹੁਤ ਵੱਡੀ ਖੁਸ਼ੀ ਦੀ ਗੱਲ ਉਹ ਵੀ ਆ ਸਾਡੇ ਲਈ। ਤੇ ਕੈਂਪ ਵੀ ਹੁਣ ਅਸੀਂ ਵੇਖਦੇ ਆਂ ਵੀ ਰਾਇ ਕਰਾਂਗੇ ਬਾਅਦ ਦੇ ਵਿੱਚ ਵੀ ਅੱਜ ਦੇ ਦਿਨ ਸਿੱਧੂ ਮੂਸੇਵਾਲੇ ਦਾ ਵੀ ਜਨਮ ਦਿਨ ਆ ਤੇ ਅੱਜ ਦੇ ਦਿਨ ਹੀ ਇਹ ਵੀਰਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ, ਲੋਕਾਂ ਨੂੰ ਜ਼ਿੰਦਗੀ ਦੇਣ ਵਾਲਾ ਜ਼ਿੰਦਗੀ ਦੇਣ ਵਾਲਾ ਉਪਰਾਲਾ ਕੀਤਾ ਤੇ ਜ਼ਿੰਦਗੀ ਇੱਕ ਆ ਆ ਵੀ ਚੁੱਕੀ ਅੱਜ। ਹੋਰ ਵੀ ਜਿਨ੍ਹਾਂ ਦੇ ਅੱਜ ਜ਼ਿੰਦਗੀਆਂ ਆਈਆਂ, ਉਹਨਾਂ ਦਾ ਵੀ ਬਹੁਤ ਅਸੀਂ ਮੁਬਾਰਕਾਂ ਦਿੰਦੇ ਆ ਮੂਸਾ ਫੈਮਿਲੀ ਨੂੰ ਸਾਰੇ ਸਾਡੇ ਨਗਰ ਵੱਲੋਂ, ਕਿਉਂਕਿ ਬਲਕੌਰ ਸਿੰਘ ਮੂਸਾ ਦੇ ਨਾਨਕੇ ਆ ਰੌਂਤੇ ਪਿੰਡ ਦੇ ਵਿੱਚ। ਇਸ ਵੱਲੋਂ ਅਸੀਂ ਨਾਨਕਾ ਪਰਿਵਾਰ ਵੱਲੋਂ ਵੀ ਉਹਨਾਂ ਨੂੰ ਵਧਾਈਆਂ ਦਿੰਦੇ ਆ ਵੀ ਤੁਹਾਡੇ ਘਰੇ ਦੁਬਾਰਾ ਸਿੱਧੂ ਮੂਸੇਵਾਲੇ ਨੇ ਜਨਮ ਲਿਆ। ਸੋ ਅੱਜ ਇੱਕ ਹੋਰ ਸਾਡੇ ਵਿੱਚ ਬੜੀ ਸਤਿਕਾਰਯੋਗ ਸ਼ਖਸੀਅਤ ਆਈ ਹੋਈ ਆ, ਅ, ਬਾਈ ਸ਼ਿੰਦਰਪਾਲ ਕਾਜਲ ਜੀ, ਜਿਨ੍ਹਾਂ ਦਾ ਏ ਨੈਗੇਟਿਵ ਗਰੁੱਪ ਆ। ਸਾਡੇ ਅੱਜ ਵਿੱਚ ਹੈ ਨਹੀਂ ਦੁਨੀਆ ਦੇ ਵਿੱਚ ਮਰਹੂਮ ਡਾਕਟਰ ਸੰਤੋਖ ਸਿੰਘ ਰੌਂਤਾ, ਜਿਨ੍ਹਾਂ ਦਾ ਇੱਕ ਰਿਕਾਰਡ ਬੋਲਦਾ ਸੀ ਰੌਂਤੇ ਪਿੰਡ ਦੇ ਵਿੱਚ ਕਿ ਵੀ ਉਹਨਾਂ ਨੇ ਘੱਟੋ ਘੱਟ ਪੰਜਾਹ ਤੋਂ ਵੱਧ ਵਾਰ ਖੂਨਦਾਨ ਕੀਤਾ ਸੀਗਾ, ਰਿਕਾਰਡ ਸੀਗਾ ਉਹਨਾਂ ਦਾ। ਤੇ ਦੂਜਾ ਰਿਕਾਰਡ ਬਣਾਇਆ ਸ਼ਿੰਦਰਪਾਲ ਕਾਜਲ ਜੀ ਨੇ, ਵੀ ਸਾਡੇ ਵਿੱਚ ਪਹੁੰਚੇ ਹੋਏ ਆ। ਏ ਨੈਗੇਟਿਵ ਗਰੁੱਪ ਹੋਣ ਕਰਕੇ ਅਸੀਂ ਇਹਨਾਂ ਦਾ ਲੈਂਦੇ ਨਹੀਂ, ਕਿਉਂਕਿ ਇਹਨਾਂ ਦਾ ਐਮਰਜੈਂਸੀ ਏ ਨੈਗੇਟਿਵ ਜਾਂ ਬੀ ਨੈਗੇਟਿਵ, ਓ ਨੈਗੇਟਿਵ ਕੋਈ ਵੀ ਗਰੁੱਪ ਹੈ, ਮਿਲਦਾ ਬਹੁਤ ਘੱਟ ਹੁੰਦਾ। ਸੋ ਉਸ ਗਰੁੱਪ ਦਾ ਕਰਕੇ ਇਹਨਾਂ ਦਾ ਅਸੀਂ ਖੂਨ ਅੱਜ ਵੀ ਨਹੀਂ ਲੈ ਰਹੇ ਸੀ ਵੀ ਨਹੀਂ, ਤੁਹਾਨੂੰ ਐਮਰਜੈਂਸੀ ਰਾਤ ਬਰਾਤੇ ਕਦੇ ਵੀ ਲੋੜ ਪੈਂਦੀ, ਅਸੀਂ ਚੱਕ ਕੇ ਲੈ ਜਾਂਦੇ ਆ। ਇਹਨਾਂ ਨੂੰ ਸਿਵਲ ਹਸਪੀਟਲ 'ਚੋਂ ਵੀ ਫੋਨ ਆਉਂਦੇ ਰਹਿੰਦੇ ਆ। ਬਾਕੀ ਆਪਣੇ ਬਾਰੇ ਸ਼ਿੰਦਰਪਾਲ ਕਾਜਲ ਜੀ ਵੀ ਖੁਦ ਦੱਸ ਦੇਣਗੇ। ਤੇ ਮੈਂ ਬੇਨਤੀ ਕਰੂੰਗਾ ਸਾਡੇ ਬਹੁਤ ਸਤਿਕਾਰਯੋਗ ਛੋਟੇ ਵੀਰ ਮੇਰਾ ਪ੍ਰਭਜੋਤ ਜੀ ਵੀ, ਜਿਨ੍ਹਾਂ ਨੇ ਕੈਂਪ ਆਰਗੇਨਾਈਜ਼ ਕੀਤਾ, ਇਹਨਾਂ ਦੀ ਜਿੰਨੀ ਟੀਮ ਆ, ਸਾਥੀਆਂ ਨੇ ਆਰਗੇਨਾਈਜ਼ ਕੀਤਾ, ਇਹਨਾਂ ਨੂੰ ਵਧਾਈਆਂ ਵੀ ਦਿੰਦੇ ਆ। ਤੇ ਦੋ ਸ਼ਬਦ ਆਪਣੇ ਵੱਲੋਂ ਜ਼ਰੂਰ ਬੋਲੋ ਪ੍ਰਭ।
ਪਹਿਲਾਂ ਤਾਂ ਜੀ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਹ ਕੈਂਪ ਜੀ ਸਾਰਿਆਂ ਦੇ ਸਾਂਝੇ ਤੌਰ ਤੇ ਲਗਾਇਆ ਜਾ ਰਿਹਾ ਹੈ। ਜਿਵੇਂ ਕਿ ਸਾਡੀ ਹੁਣ ਬਾਲੀ ਜਿੰਮ ਹੈ, ਇਸ ਦੇ ਵਿੱਚ ਪਹਿਲਾ ਕੈਂਪ ਲਾ ਰਹੇ ਹਾਂ ਅਸੀਂ। ਜਿੰਮ ਨੂੰ ਓਪਨ ਹੋਏ ਨੂੰ ਵੀ ਤਕਰੀਬਨ ਪੰਜ ਛੇ ਮਹੀਨੇ ਹੋਏ ਆ ਤੇ ਜਿਵੇਂ ਸਟੂਡੈਂਟ ਮੇਰੇ ਕੋਲ ਲੱਗੇ ਹੋਏ ਆ, ਉਹਨਾਂ ਸਾਰਿਆਂ ਦੀ ਸਹਿਯੋਗ ਦੇ ਨਾਲ ਹੀ ਹੋ ਰਿਹਾ। ਤੇ ਸਾਨੂੰ ਮੇਨ ਗਾਈਡ ਕਰਨ ਵਾਲੇ ਸਾਡੇ ਡਾਕਟਰ ਸਾਹਿਬ ਡਾਕਟਰ ਰਾਜਵਿੰਦਰ ਸਿੰਘ ਜੀ ਅਤੇ ਐਡਵੋਕੇਟ ਕੁਲਦੀਪ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਵਧੀਆ ਗਾਈਡ ਕੀਤਾ ਅਤੇ ਇਹ ਸਹੀ ਰਾਹ ਪਾਇਆ। ਕਹਿੰਦੇ ਵੀ ਆਪਾਂ ਇੱਕ ਕੈਂਪ ਲਾਈਏ ਤੇ ਜਿਸ ਦੇ ਨਾਲ ਮਤਲਬ ਦੂਜੇ ਵੀ ਲੋਕਾਂ ਨੂੰ ਥੋੜ੍ਹਾ ਜਿਹਾ ਮਤਲਬ ਪਤਾ ਲੱਗੇ ਵੀ ਜਿਹੜਾ ਜਿੰਮ ਦੇ ਵਿੱਚ ਲਾਉਂਦੇ ਆ, ਜਿੰਮ ਲਾਉਂਦੇ ਆ ਮੁੰਡੇ ਸਟੂਡੈਂਟ, ਇਹ ਇਕੱਲੇ ਮਤਲਬ ਵੈਸੇ ਹੀ ਨਹੀਂ ਲਾਉਂਦੇ ਬਾਡੀ ਬਣਾਉਣ ਲਈ, ਇਹ ਖੂਨਦਾਨ ਕਰਕੇ ਸਾਰਿਆਂ ਨੂੰ ਮਤਲਬ ਸਹਾਇਤਾ ਵੀ ਕਰਨਾ ਚਾਹੁੰਦੇ ਆ। ਇਸ ਕਰਕੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਧੰਨਵਾਦ ਜੀ।
ਸਭ ਤੋਂ ਪਹਿਲਾਂ ਮੈਂ ਤੁਹਾਡਾ ਮੀਡੀਆ ਦਾ ਧੰਨਵਾਦ ਕਰਦਾ ਇੱਥੇ ਆਉਣ ਤੇ। ਤੇ ਬੱਚਿਆਂ ਨੇ ਉਪਰਾਲਾ ਕੀਤਾ ਸਾਰਿਆਂ ਨੇ ਰਲ ਮਿਲ ਕੇ ਵੀ ਇਸ ਤਰ੍ਹਾਂ ਕਰਕੇ ਵੀ ਇੱਥੇ ਖੂਨਦਾਨ ਕੈਂਪ ਜ਼ਰੂਰ ਲਵਾਇਆ ਜਾਵੇ ਚੰਚ। ਮੈਂ ਇਹਨਾਂ ਨੂੰ, ਬੱਚਿਆਂ ਨੂੰ ਤੇ ਨਗਰ ਨਿਵਾਸੀਆਂ ਨੂੰ ਵੀ ਇਸ ਗੱਲ ਦੀ ਵਧਾਈ ਦਿੰਦਾ ਵੀ ਚੰਗੀ ਗੱਲ ਹੈ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਆਪਾਂ ਨੂੰ ਵੀ ਪਤਾ ਕਿ ਆਪਾਂ ਨੂੰ ਵਾਤਾਵਰਨ ਸਾਫ਼ ਸੁਥਰਾ ਚਾਹੀਦਾ ਤੇ ਆਪਾਂ ਉਹ ਸਾਰਾ ਕੁਝ ਤਿੰਨੇ ਚੀਜ਼ਾਂ ਹੀ ਗਵਾ ਚੁੱਕੇ ਹਾਂ ਗੁਰਬਾਣੀ ਮੁਤਾਬਕ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਮੈਂ ਇਸ ਗੱਲ ਦਾ ਬੱਚਿਆਂ ਦਾ ਧੰਨਵਾਦ ਕਰਦਾ, ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ। ਨਾਲ ਇੱਕ ਬੜੀ ਜ਼ਰੂਰੀ ਗੱਲ ਮੈਂ ਕਹਿਣੀ ਚਾਹੁੰਦਾ ਹਾਂ ਬਤੌਰ ਸਾਬਕਾ ਸਰਪੰਚ ਹੋਣ ਦੇ ਨਾਤੇ ਕਿ ਜੋ ਪੰਚਾਇਤ ਮੇਰੇ ਨਾਲ ਸੀ ਨਾਲ ਸੀ, ਮੈਂ ਉਹ ਪੰਚਾਇਤ ਮੈਂਬਰਾਂ ਦਾ ਸਾਰਿਆਂ ਦਾ ਹੀ ਧੰਨਵਾਦ ਕਰਦਾ ਕਿ ਉਹਨਾਂ ਨੇ ਚਲੋ ਕੰਮ ਦੇ ਵਿੱਚ ਸਹਿਯੋਗ, ਚੰਗਾ ਸਹਿਯੋਗ ਦਿੱਤਾ। ਨਾਲ ਅੱਜ ਮੈਂ ਆਉਣ ਵਾਲੀ ਪੰਚਾਇਤ ਨੂੰ ਮੁਬਾਰਕਬਾਦ ਦਿੰਦਾ ਕਿ ਜਿਹੜੇ ਕੰਮ ਸਾਡੇ ਕੋਲੋਂ ਅਧੂਰੇ ਰਹਿ ਗਏ ਉਹ ਪੂਰੇ ਜ਼ਰੂਰ ਕਰਨ।
ਤੇ ਇਸ ਤਰ੍ਹਾਂ ਕਰਕੇ ਉਹ ਉਹ ਕੰਮ ਨੂੰ ਪੂਰੇ ਕਰਦੇ ਹੋਏ ਆਪਦੇ ਮਤਲਬ ਪਿੰਡ ਦੇ ਵਿਕਾਸ ਲਈ ਪੂਰਾ ਦਿਨ ਰਾਤ ਇੱਕ ਕਰ ਦੇਣ। ਮੇਰੀ ਬਿਮਾਰੀ ਦੇ ਕਾਰਨ ਦੋ ਸਾਲ ਖਰਾਬ ਹੋ ਗਏ, ਦੋ ਸਾਲ ਮੈਨੂੰ ਡੇਢ ਸਾਲ ਹੋ ਗਏ ਬਿਮਾਰ ਹੋਏ ਨੂੰ, ਉਹਦਾ ਕਰਕੇ ਮੈਂ ਇਹ ਗੱਲ ਚਾਹੁੰਦਾ। ਦੂਜੀ ਗੱਲ ਮੈਂ ਇਹ ਚਾਹੁੰਦਾ ਵੀ ਪਿੰਡ ਦਾ ਜੋ ਵੀ ਸਰਪੰਚ ਬਣੇ, ਮੈਂਬਰ ਬਣੇ, ਉਹ ਕਿਸੇ ਨਾਲ ਪਾਰਟੀਬਾਜ਼ੀ ਦੀ ਗੱਲ ਨਾ ਕਰੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰੇ। ਤੇ ਅਸੀਂ ਜੋ ਮੈਂ ਮੈਂ ਹੁਣ ਵੀ ਆਪਣੇ ਨਗਰ ਨਿਵਾਸੀਆਂ ਨੂੰ ਕਹਿਣਾ ਵੀ ਮੈਂ ਪਿੰਡ ਦੇ ਵਿੱਚ ਜਿਸ ਤਰ੍ਹਾਂ ਲੋਕਾਂ ਨੂੰ ਗੁਰਦੁਆਰਾ ਸਾਹਿਬ 'ਚ ਕਹੀ ਸੀ ਗੱਲ ਵੀ ਮੈਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰੂੰਗਾ, ਤੇ ਉੱਪਰ ਉੱਠ ਕੇ ਕੰਮ ਕੀਤਾ, ਕਿਸੇ ਸਿਆਸੀ ਸਟੇਜ ਤੇ ਨਹੀਂ ਗਿਆ ਉਹਨਾਂ ਜਿੰਨਾ ਚਿਰ ਮੈਂ ਸਰਪੰਚ ਰਿਹਾ। ਮੈਂ ਆਉਣ ਵਾਲੀ ਪੰਚਾਇਤ ਨੂੰ ਇਹ ਬੇਨਤੀ ਕਰਦਾ ਵੀ ਤੁਸੀਂ ਉੱਪਰ ਉੱਠ ਕੇ ਕੰਮ ਕਰਨਾ ਹੈ। ਪਿੰਡ ਦੇ ਵਿੱਚ ਇਹ ਨਾ ਹੋਵੇ ਵੀ ਅਸੀਂ ਪਿੰਡ ਦੇ ਲ- ਦੇ ਖਿਲਾਫ ਜਾਂ ਪਿੰਡ ਦੇ ਕਿਸੇ ਬੰਦੇ ਦੇ ਖਿਲਾਫ ਬਿਨਾਂ ਵਜ੍ਹਾ ਹੀ ਥਾਣਿਆਂ ਦਰਬਾਰਿਆਂ 'ਚ ਬੇਇੱਜ਼ਤੀ ਕਰਵਾਈ ਜਾਈਏ ਤੇ ਉਹਦੇ ਲਈ ਉਹ ਪਿੰਡ ਨਲਾਇਕੀਆਂ 'ਚ ਗਿਣਿਆ ਜਾਂਦਾ। ਮੈਨੂੰ ਬੜੇ ਮਾਣ ਦੀ ਗੱਲ ਹੈ ਕਿ ਮੇਰੇ ਕੋਲੇ ਜਿੰਨੇ ਕੇਸ ਆਏ, ਮੈਂ ਉਹ ਸਾਰੇ ਹੀ ਨਿਬੇੜੇ ਆ। ਕੋਈ ਨਹੀਂ ਕੇਸ ਚੱਲਦਾ ਅਦਾਲਤ 'ਚ, ਇੱਕ ਕੇਸ ਜ਼ਰੂਰ ਚੱਲਦਾ ਹੈ, ਉਹ ਉਹਨਾਂ ਦਾ ਆਪਸੀ ਕਾਫੀ ਲੰਮੀ ਚੌੜੀ ਖਿੱਚ ਧੂਹ ਹੋਈ ਵੀ ਹੈ, ਉਹ ਸਾਰਿਆਂ ਨੂੰ ਪਤਾ ਹੀ ਹੈ। ਤੇ ਮੈਂ ਇਹੀ ਮੁਬਾਰਕਬਾਦ ਦਿੰਦਾ ਆਉਣ ਵਾਲੀ ਪੰਚਾਇਤ ਨੂੰ ਵੀ, ਪਹਿਲੇ ਅੱਜ ਵਾਲੇ ਬੱਚਿਆਂ ਨੂੰ ਵੀ ਦਿੰਦਾ ਮੈਂ ਮੁਬਾਰਕਬਾਦ ਜਿਨ੍ਹਾਂ ਨੇ ਖੂਨਦਾਨ ਕੈਂਪ ਲਾਇਆ। ਤੇ ਨਾਲ ਅੱਜ ਮੈਂ ਵਧਾਈ ਦਿੰਦਾ ਭਾਈ ਮੂਸੇ ਵਾਲੇ ਪਰਿਵਾਰ ਨੂੰ ਕਿ ਮੂਸੇ ਵਾਲੇ ਦੇ ਦੂਜੇ ਭਾਈ ਨੇ ਜਨਮ ਧਾਰਿਆ, ਉਸ ਪਰਿਵਾਰ ਨੂੰ ਵੀ ਮੈਂ ਵਧਾਈ ਦਿੰਦਾ ਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਹੋਇਆ ਖਿਮਾ ਦਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨੈਗੇਟਿਵ ਬਾਰੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਜਦੋਂ ਮੈਂ ਫਸਟ ਟਾਈਮ ਬਲੱਡ ਡੋਨੇਟ ਕੀਤਾ ਸੀਗਾ ਤਾਂ ਮੈਨੂੰ ਕਿਸੇ ਡਾਕਟਰ ਸਾਹਿਬ ਨੇ ਰਾਏ ਦਿੱਤੀ ਸੀਗੀ ਵੀ ਇਹ ਨੈਗੇਟਿਵ ਦੀ ਜਿਹੜੀ ਹੈ ਜ਼ਿਆਦਾ ਜ਼ਰੂਰਤ ਪੈਂਦੀ ਹੈ ਤਾਂ ਮਿਲਦਾ ਬਹੁਤ ਘੱਟ ਹੈ। ਜਿਹਦੇ ਆਪਾਂ ਐਵਰੇਜ ਵੀ ਕੱਢੀਏ ਤਾਂ ਸੈਂਕੜਾ ਮਗਰ ਪੰਜ ਸੱਤ ਇੰਨੇ ਕੀ ਮਿਲਦੇ ਆ ਇਹ ਨੈਗੇਟਿਵ ਵਾਲੇ, ਤਾਂ ਮੌਕੇ ਤੇ ਨਹੀਂ ਅਵੇਲੇਬਲ ਹੁੰਦਾ। ਇਸ ਕਰਕੇ ਮੈਂ ਮਤਲਬ ਇੱਕ ਗੱਲ ਪੱਲੇ ਬੰਨ੍ਹ ਲਈ ਵੀ ਜਦੋਂ ਵੀ ਜਾਣਾ ਬੈੱਡ ਟੂ ਬੈੱਡ ਕੀਤਾ। ਔਰ ਨਾਲ ਦੀ ਨਾਲ ਇਹ ਹੈ ਵੀ ਚਾਹੇ ਮੋਗੇ ਤੋਂ ਕਾਲ ਆ ਜੇ, ਲੁਧਿਆਣੇ ਤੋਂ ਕਾਲ ਆ ਜੇ, ਪਟਿਆਲੇ ਤੋਂ ਕਾਲ ਆ ਜੇ, ਨਾਲ ਮੇਰੇ ਇਹ ਕੰਡੀਸ਼ਨ ਰੱਖਿਆ, ਮੈਨੂੰ ਇਹ ਨਹੀਂ ਕੋਈ ਕੋਈ ਮੈਨੂੰ ਲੈ ਕੇ ਜਾਊਗਾ ਜਾਂ ਆਪਦਾ ਵਹੀਕਲ ਭੇਜੂਗਾ ਜਾਂ ਕਨਵੈਂਸ ਦੇਊਗਾ, ਮਤਲਬ ਉੱਥੇ ਜਾ ਕੇ ਡੋਨੇਟ ਕਰਨਾ। ਔਰ ਮੈਨੂੰ ਇਸ ਗੱਲ ਦਾ ਬੜਾ ਮਾਣ ਹੈ ਵਾਹਿਗੁਰੂ ਤੇ ਵੀ ਉਹਨਾਂ ਨੇ ਮੇਰੇ ਤੇ ਦਇਆ ਮਿਹਰ ਰੱਖੀ ਹੈ। ਮੈਂ ਹੁਣ ਤੱਕ ਬੱਤੀ ਯੂਨਿਟ ਡੋਨੇਟ ਕਰ ਚੁੱਕਿਆ। ਅੱਜ ਤੇਤੀਵੀਂ ਵਾਰ ਆਇਆ ਸੀ ਇਹਨਾਂ ਕੋਲੇ, ਤਾਂ ਇਹਨਾਂ ਨੇ ਮੇਰੇ ਨਾਲ ਸਹਿਮਤੀ ਪ੍ਰਗਟ ਕੀਤੀ ਹੈ ਵੀ ਨਹੀਂ, ਤੁਸੀਂ ਨਾ ਐਮਰਜੈਂਸੀ ਵਾਸਤੇ ਰੱਖੋ। ਤੇ ਬਾਕੀ ਇਹਦੇ 'ਚ ਮੋਟੀਵੇਟ ਕਰਨ ਵਾਸਤੇ ਇਹ ਹੁੰਦਾ ਵੀ ਜਿਵੇਂ ਬੱਚੇ ਆ, ਜਿੰਮ ਵਾਲੇ ਨੌਜਵਾਨ ਮੁੰਡੇ ਆ, ਉਹ ਮੇਰੇ ਵਰਗੇ ਬਜ਼ੁਰਗ ਬੰਦੇ ਨੂੰ ਦੇਖ ਕੇ, ਜਿੱਦਾਂ ਮੈਂ ਓਵਰ ਏਜ ਹੋ ਗਿਆ ਹੁਣ, ਫਿਫਟੀ ਫੋਰ ਈਅਰ ਓਲਡ ਹੋ ਗਿਆ, ਤਾਂ ਇਹਨਾਂ ਨੂੰ ਇਹ ਇੱਕ ਗੱਲ ਦਾ ਹੌਸਲਾ ਮਿਲਦਾ ਵੀ ਜਦੋਂ ਇਹ ਇੱਕ ਨਾਰਮਲ ਮਤਲਬ ਬੰਦਾ ਬੱਤੀ ਤੇਤੀ ਵਾਰ ਬਲੱਡ ਦੇ ਸਕਦਾ ਤੇ ਮੁੰਡੇ ਰਿਸਟ ਪੁਸ਼ਟ ਹੈ, ਤੇ ਇਹਨਾਂ ਨੂੰ ਮਤਲਬ ਮੈਂ- ਮੇਰਾ ਦੱਸਣ ਦਾ ਮਤਲਬ ਮੇਨ ਸੀਗਾ ਨਹੀਂ, ਅੱਜ ਤੱਕ ਮੈਂ ਇਸ ਚੀਜ਼ ਨੂੰ ਗੁਪਤ ਹੀ ਰੱਖਿਆ। ਹਾਲਾਂਕਿ ਮੇਰੇ ਕੋਲ ਸਾਰੇ ਉਹ ਸਰਟੀਫਿਕੇਟ ਵਗੈਰਾ ਪਏ ਆ, ਪੂਰਾ ਪ੍ਰੂਫ ਪਏ ਆ ਵੀ ਮੈਂ ਇਹਦੇ 'ਚ, ਤੇ ਮੈਂ ਕਦੇ ਮਤਲਬ ਅੱਜ ਤੱਕ ਪ੍ਰੈਸ 'ਚ ਸ਼ੋਅ ਨਹੀਂ ਸੀ ਕੀਤਾ ਵੀ ਮੈਂ ਇਸ ਤਰ੍ਹਾਂ ਦਾ ਅਹ, ਇੱਕ ਵਧੀਆ ਡੋਨਰ ਹਾਂ। ਪਰ ਬੱਚਿਆਂ ਨੂੰ ਮੋਟੀਵੇਟ ਕਰਨ ਵਾਸਤੇ ਅੱਜ ਮੈਨੂੰ ਇਹ ਗੱਲ ਸ਼ੇਅਰ ਕਰਨੀ ਪਈ ਤਾਂ ਕਿ ਇਹ ਸਾਡੇ ਨਾਲੋਂ ਵੀ ਅੱਗੇ ਵਧਣ। ਤਾਂ ਮੈਂ ਜਿੱਥੋਂ ਇਸ ਗੱਲ ਵਾਸਤੇ ਤੁਰਿਆ ਸੀਗਾ, ਮੇਰੇ ਪਿੰਡ ਦੇ ਵਿੱਚ ਉਹ ਡਾਕਟਰ ਸਾਹਿਬ ਪਹਿਲਾਂ ਤੁਹਾਨੂੰ ਦੱਸ ਵੀ ਚੁੱਕੇ ਆ, ਡਾਕਟਰ ਸੰਤੋਖ ਸਿੰਘ ਜੀ ਸੀਗੇ ਐਕਸਰਾ ਆਪਰੇਟਰ ਆਪਣੇ ਸਿਵਲ ਹਸਪੀਟਲ ਦੇ ਵਿੱਚ ਮੇਰੇ ਪਿੰਡ ਦੇ। ਉਹਨਾਂ ਨੇ ਪੰਜਾਹ ਤੋਂ ਉੱਪਰ ਵਾਰ ਬਲੱਡ ਡੋਨੇਟ ਕੀਤਾ ਸੀਗਾ ਔਰ ਮੇਰੇ ਪਿੰਡ ਦੇ ਵਿੱਚ ਉਹਨਾਂ ਦਾ ਰਿਕਾਰਡ ਬੋਲਦਾ ਵੀ ਪੰਜਾਹ ਤੋਂ ਵੱਧ ਅੱਜ ਤੱਕ ਕਿਸੇ ਨੇ ਡੋਨੇਟ ਨਹੀਂ ਕੀਤਾ। ਉਹਨਾਂ ਦੇ ਨਾਲ ਚੱਲਦੇ ਤੇ ਖੈਰ ਮੈਂ ਉੱਥੇ ਤੱਕ ਤਾਂ ਨਹੀਂ ਪਹੁੰਚ ਸਕੂਗਾ ਕਿਉਂਕਿ ਹੁਣ ਏਜ ਦੇ ਹਿਸਾਬ ਨਾਲ ਮੈਨੂੰ ਇੱਕ ਦੋ ਵਾਰੀ ਹੋਰ ਦੇ ਕੇ ਬੰਦ ਕਰਨਾ ਪਊਗਾ। ਤੇ ਲਾਸਟ ਤੇ ਮੈਂ ਸਾਡੇ ਆਪਣੇ ਸਾਹਿਬ ਦਾ, ਇਹਨਾਂ ਨੇ ਲੈਬ ਹੈ ਇਹਨਾਂ ਦੀ ਜਿੰਦਲ ਲੈਬ, ਇਹਨਾਂ ਦਾ ਖਾਸ ਤੌਰ ਤੇ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਦੇ ਵਿੱਚ ਬਹੁਤ ਵਧੀਆ ਸਹਿਯੋਗ ਕੀਤਾ। ਬਾਲੀ ਜਿੰਮ ਦਾ, ਸਾਡੇ ਸਰਪੰਚ ਸਾਹਿਬ ਬਲਰਾਮ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੱਥੇ ਆ ਕੇ ਬੋਲਣ ਦਾ ਮੌਕਾ ਦਿੱਤਾ ਔਰ ਬੱਚਿਆਂ ਦੇ ਨਾਲ ਮੇਲ ਮਿਲਾਪ ਕਰਨ ਦਾ ਮੌਕਾ ਦਿੱਤਾ। ਧੰਨਵਾਦ।
ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ। ਜਿਹੜਾ ਇਹ ਕੈਂਪ ਆ, ਅਸੀਂ ਨਾ ਅੱਜ ਤੋਂ ਕਾਫੀ ਸਾਲ ਪਹਿਲਾਂ ਸ਼ੁਰੂਆਤ ਕੀਤੀ ਸੀ ਇਹਦੀ। ਮੈਂ, ਡਾਕਟਰ ਰਾਜਵੀਰ ਰੌਂਤਾ, ਇੰਦਰਜੀਤ, ਅਸੀਂ ਸਾਡੇ ਸਹਾਰਾ ਕਲੱਬ, ਮੀਰੀ ਪੀਰੀ ਕਲੱਬ ਸੀਗੀ, ਉਹਦੇ ਨਾਂ ਹੇਠ ਅਸੀਂ ਲਾਏ ਸੀ। ਉਸ ਤੋਂ ਬਾਅਦ ਕਾਲਜ ਵੀ ਲਾਇਆ ਸੀ, ਪਰ ਹੁਣ ਉਸ ਤੋਂ ਬਾਅਦ ਸਾਨੂੰ ਕਾਫੀ ਸਮਾਂ ਪੈ ਗਿਆ ਵੀ ਇਸ ਪਾਸੇ ਸਾਡੇ ਤੋਂ ਹੋਇਆ ਨਹੀਂ ਗਿਆ। ਤੇ ਬੜੇ ਟਾਈਮ ਬਾਅਦ ਹੁਣ ਇਹ ਜਿੰਮ ਦੇ ਓਨਰ ਜਿਹੜੇ ਇਹਨੂੰ ਚਲਾ ਰਹੇ ਆ, ਸਾਡਾ ਮੁੰਡਾ ਪ੍ਰਭ, ਉਹਨੇ ਇੱਕ ਦਿਨ ਕਿਹਾ ਵੀ ਆਪਾਂ ਇਹ ਖੂਨਦਾਨ ਕੈਂਪ ਆਪਣੀ ਜਿੰਮ 'ਚ ਲਵਾਈਏ, ਤਾਂ ਜੋ ਕਿਉਂਕਿ ਇੱਕ ਤਾਂ ਵੈਸੇ ਸਾਡੇ ਕੋਲੇ ਬੱਚੇ ਵਧੀਆ ਇੱਥੇ ਜਿਹੜੇ ਹੈਗੇ ਆ ਜਿੰਮ ਲਾਉਣ ਆਉਂਦੇ ਆ ਉਹਦਾ ਕਰਕੇ, ਤੇ ਬਾਕੀ ਇਹ ਵੀ ਸਭ ਤੋਂ ਵੱਡਾ ਦਾਨ ਆ ਮੰਨਿਆ ਜਾਂਦਾ, ਤੇ ਜਿੰਨਾ ਕੁ ਅਸੀਂ ਯੋਗਦਾਨ ਸਾਰੇ ਰਲ ਮਿਲ ਕੇ ਪਾ ਸਕਦੇ ਹਾਂ। ਸਰਪੰਚ ਸਾਹਿਬ ਨੇ ਬੈਠੇ ਨੇ, ਪੱਤਰਕਾਰ ਸਾਹਿਬ ਬੈਠੇ ਨੇ, ਬਾਈ ਜੀ ਬੈਠੇ ਨੇ, ਪ੍ਰਭ, ਅਸੀਂ ਸਾਰੇ ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਕੰਮ ਕੀਤਾ।
ਕੀ ਹਰ ਸਾਲ ਦੀ ਤਰ੍ਹਾਂ ਅ, ਲੱਗਿਆ ਕਰੇਗਾ ਇਹ?
ਕੋਸ਼ਿਸ਼ ਕਰਾਂਗੇ, ਕਿਉਂਕਿ ਅੱਗੇ ਸਾਡੀ ਰੂਟੀਨ ਟੁੱਟ ਗਈ ਸੀ। ਅੱਗੇ ਅਸੀਂ ਦੋ ਤਿੰਨ ਕੈਂਪ ਕਾਫੀ ਲਾਏ ਸੀ ਤੇ ਅਸੀਂ ਉਹਦਾ ਬੈਨੀਫਿਟ ਵੀ ਬੜਾ ਲਿਆ, ਤੇ ਹੁਣ ਵੀ ਇਹੀ ਕੋਸ਼ਿਸ਼ ਕਰਾਂਗੇ ਵੀ ਅਸੀਂ ਇਹਨੂੰ ਕੰਟੀਨਿਊ ਰੱਖਾਂਗੇ ਹਨਾ, ਹਰੇਕ ਸਾਲ ਬਾਅਦ ਜਾਂ ਜਦੋਂ ਵੀ ਸਾਨੂੰ ਸਮਾਂ ਮਿਲੂ, ਕਿਉਂਕਿ ਉਦੋਂ ਸਾਨੂੰ ਇਹ ਫਾਇਦਾ ਮਿਲਿਆ ਵੀ ਜਿਹੜੇ ਵੀ ਕਿਸੇ ਲੋੜਵੰਦ ਨੂੰ ਜਦੋਂ ਬਲੱਡ ਦੀ ਲੋੜ ਪਈ ਤੇ ਅਸੀਂ ਬਲੱਡ ਬੈਂਕ ਫੋਨ ਕਰਦੇ ਹੁੰਦੇ ਸੀ। ਉਦੋਂ ਤੇਜਿੰਦਰ ਸਿੰਘ ਸੋਢੀ I think ਨਾਮ ਹੁੰਦੇ ਸੀਗੇ ਉੱਥੇ ਜਿਹੜੇ EMPLOYEE ਸੀਗੇ ਉਸ ਟਾਈਮ, ਉਹਨਾਂ ਰਿਟਾਇਰ ਹੋ ਗਏ ਹੋਣਗੇ। ਤੇ ਜਦੋਂ ਵੀ ਸਾਨੂੰ ਲੋੜ ਪੈਣੀ ਤੇ ਸਾਨੂੰ ਪਹਿਲ ਦੇ ਆਧਾਰ ਤੇ ਸਾਡੀ ਮਦਦ ਕਰਦੇ ਸੀਗੇ, ਤੇ ਸਾਨੂੰ ਬੜਾ ਬੈਨੀਫਿਟ ਮਿਲਿਆ ਇਸ ਚੀਜ਼ ਦਾ। ਰੱਬ ਨਾ ਕਰੇ ਕਦੇ ਕਿਸੇ ਨੂੰ ਲੋੜ ਪੈਂਦੀ ਆ ਤਾਂ ਅਸੀਂ ਉਹਦੇ ਨਾਲ ਖੜਾਂਗੇ ਤੇ ਇਹਨੂੰ ਕੰਟੀਨਿਊ ਰੱਖਾਂਗੇ। ਡੋਨੇਟ ਜਿਹੜੇ ਹੈਗੇ ਪੌਦਿਆਂ ਦੀ ਸੰਖਿਆ ਇੱਕ ਸੌ ਇੱਕ ਇੱਕ ਹੈਗੇ ਆ ਪੌਦੇ। ਇਹਦੇ ਲਈ ਵੀ ਸਾਡੀ ਥੋੜ੍ਹੀ ਜਿਹੀ ਅਸੀਂ ਟੀਮ ਜਿੰਨੇ ਕਿ ਸਾਡਾ ਟੀਮ ਵਰਕ ਆ, ਮੈਂ ਹੋ ਗਿਆ, ਪ੍ਰਭ ਹੋ ਗਿਆ, ਇੰਦਰਜੀਤ ਹੋ ਗਿਆ, ਰਾਜਵੀਰ ਹੋ ਗਿਆ, ਗੋਰੇ ਹੋਣੀ ਮੁੰਡੇ ਸਾਡੇ ਜਿਹੜੇ ਅਸੀਂ ਮੁੰਡੇ ਇਕੱਠੇ ਆ ਜਿਹੜੇ ਅੱਠ ਦਸ ਰਹਿੰਦੇ। ਅਸੀਂ ਹਰੇਕ ਸਾਲ ਸੀਜ਼ਨ ਦੇ ਸੀਜ਼ਨ ਦੇ ਵਿੱਚ ਅਸੀਂ ਬੂਟੇ ਵੀ ਲਾਉਣੇ ਆ, ਤੇ ਇਸ ਵਾਰ ਅਸੀਂ ਸੋਚਿਆ ਵੀ ਕਰਕੇ ਵੀ ਜਿਹੜੀ ਜਿਹੜੇ ਬਲੱਡ ਡੋਨੇਟ ਕਰਕੇ ਜਾਣਗੇ ਉਹਨਾਂ ਨੂੰ ਇੱਕ ਇੱਕ ਪੌਦਾ ਦਿੱਤਾ ਜਾਵੇ ਤਾਂ ਜੋ ਇਹ ਜਾ ਕੇ ਲਾਉਣ, ਤੇ ਇਹ ਵੀ ਦਾਨ ਆ, ਇਹ ਵੀ ਪੁੰਨ ਆ। ਤੇ ਇੱਕ ਹੋਰ ਅਸੀਂ ਦਾਨ ਤੇ ਪੁੰਨ ਆਪਦੀ ਤੰਦਰੁਸਤ ਜੀਵਨ ਦੇ ਲਈ ਅਸੀਂ ਉਹ ਵੀ ਕਰੀਏ।
ਸਭ ਤੋਂ ਪਹਿਲਾਂ Jvs ਟੀਮ ਤੇ ਸਮੂਹ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ, ਜੀ ਆਇਆਂ ਨੂੰ ਆਖਦਾ, ਤੁਹਾਨੂੰ ਵੀ ਜੀ ਆਇਆਂ ਨੂੰ ਕਹਾਂ। ਬਈ ਜੇ ਬਹੁਤ ਵਧੀਆ ਉਪਰਾਲੇ ਆ, ਜਿਵੇਂ ਅ, ਸਾਡੇ ਵਕੀਲ ਸਾਹਿਬ ਆ, ਕੁਲਦੀਪ ਸਿੰਘ ਜੀ ਆ, ਸਰਪੰਚ ਸਾਹਿਬ ਆ, ਬਾਲੀ ਜੀ ਆ ਤੇ ਬਾਲੀ ਜਿੰਮ ਦੇ ਵਿੱਚ ਮੁੰਡਾ ਭਰਾ ਵਾ। ਇਹਨਾਂ ਉਦਮਾਂ ਦੀ ਸਾਡੇ ਸਮਾਜ ਨੂੰ ਬਹੁਤ ਲੋੜ ਆ, ਕਿਉਂਕਿ ਅਨੇਕਾਂ ਜਾਨਾਂ ਜਿਹੜੀਆਂ ਖੂਨ ਦੀ ਘਾਟ ਕਰਕੇ, ਖੂਨ ਨਾ ਮਿਲਣ ਕਰਕੇ ਚਲੇ ਜਾਂਦੀਆਂ। ਇੱਕ ਖੂਨ ਦੀ ਬੋਤਲ ਦੇਣ ਦੇ ਨਾਲ ਦੋ ਜਿੰਦੜੀਆਂ ਬਚ ਜਾਂਦੀਆਂ। ਤੇ ਨਾਲ ਦੀ ਨਾਲ ਜਿਹੜਾ ਹੈ, ਅੱਜ ਇਹ ਰੁੱਖ ਵੰਡ ਰਹੇ ਆ, ਬੂਟੇ ਵੰਡ ਰਹੇ ਆ, ਬੂਟੇ ਵੱਡੇ ਹੋਣਗੇ, ਰੁੱਖ ਦੇਣਗੇ, ਰੁੱਖ ਬਣਨਗੇ, ਆਕਸੀਜਨ ਦੇਣਗੇ, ਉਹ ਛਾਂ ਦੇਣਗੇ, ਫਲ ਦੇਣਗੇ। ਸੋ ਦੋਨੇ ਹੀ ਇਹ ਬਹੁਤ ਹੀ ਸ਼ਲਾਘਾਯੋਗ ਉਦਮ ਆ। ਇੱਕ ਨਾਲ ਇਹ ਮੈਂ ਜੋੜੂੰਗਾ, ਜੇ ਖੂਨਦਾਨ ਦੇ ਵਿੱਚ ਜਿਵੇਂ ਇਹਨਾਂ ਨੇ ਸੋਢੀ ਸਾਹਿਬ ਦੀ ਗੱਲ ਕੀਤੀ ਆ, ਉਹ ਵਾਕਈ ਬੜੀ ਵਧੀਆ ਗੱਲ ਆ। ਜੇ ਕੋਈ ਇਹੋ ਜਿਹੇ ਕਾਰਡ ਜਾਰੀ ਹੋਣੇ ਚਾਹੀਦੇ ਆ, ਜਿਹੜੇ ਬੱਚਾ ਕੋਈ ਕੈਂਡੀਡੇਟ ਆ ਖੂਨਦਾਨ ਕਰਦਾ, ਉਹਨੂੰ ਜੇ ਲੋੜ ਪੈਂਦੀ ਆ, ਉਹਨੂੰ ਸੌਖਿਆਂ ਖੂਨ ਮਿਲ ਜੇ। ਤੇ ਇੱਕ ਵਾਰ ਫੇਰ ਮੈਂ ਖੂਨਦਾਨੀਆਂ ਦਾ ਵੀ ਧੰਨਵਾਦ ਕਰਦਾ ਤੇ ਜਿਹੜੀ ਇਹ ਪਿਰਤ ਪਾਈ ਆ, ਇਹਨਾਂ ਨੇ ਵੀ ਦਾਅਵਾ ਕੀਤਾ ਕਿ ਅਸੀਂ ਜਾਰੀ ਰੱਖਾਂਗੇ, ਜਾਰੀ ਰੱਖਣੀ ਚਾਹੀਦੀ। ਚੰਗੇ ਕੰਮ ਆ, ਉਹਨਾਂ ਦਾ ਸਵਾਗਤ ਕਰਨਾ ਚਾਹੀਦਾ, ਚੰਗੇ ਕੰਮਾਂ ਸਾਨੂੰ ਸਾਥ ਦੇਣਾ ਚਾਹੀਦਾ।